ਇਹ ਏਜੰਟ ਹੈ ਆਪਣਾ ਦਸਵੇਂ ਸਿੰਘ ਨਾਲ ਜਿਹਦੇ ਕੋਲ ਆਪਾਂ ਲੈ ਕੇ ਆਏ ਅੱਛਾ ਆਪਣੀ ਮਸਾੜੂ ਦਾ ਓ ਏਜੰਟ ਹੋ ਰਹਾ ਉਹਦੇ ਨਾਲ ਤੁਹਾਨੂੰ ਮਿਲਾਵਾਂਗੇ ਸਾੜੀ ਚੱਲ ਰਹੀ ਹੈ ਬੜੀਆ ਟੋਪੀ ਕੋਈ ਲਾਈ ਆ ਟੋਪੀ ਕੋਈ ਲਾਈ ਆ ਟੋਪੀ ਲਾਏ ਨਾ ਗਰਮੀ ਲੱਗ ਰਹੀ ਹੈ ਅਰੇ ਗਰਮੀ ਬਹੁਤ ਜ਼ਿਆਦਾ ਐ ਸੇਸਰੀ ਲਗਾ ਰੱਖੀ ਹੈ ਹਾਂ ਇਸ ਲਈ ਲਗਾ ਰੱਖੀ ਹੈ ਪਸੀਨਾ ਬਹੁਤ ਆ ਰਿਹਾ ਹੈ ਹੁਣ 4 ਦਿਨ ਗੱਡੀਆਂ ਫੁੱਲ ਚੱਲਣ ਦੀ ਕੋਈ ਚਲੇਗੀ ਹਾਂ ਹਾਂ ਲਓ ਹਾਂ ਬਾਕੀ ਠੀਕ ਹੈ ਬੜੀਆ ਜੀ ਜੀ ਇਧਰ ਜਨਾਬ ਜੀ ਅਧਮਾਰੇ ਸਾਸਿਕਾ ਬਲਾਓ ਸਾਸਿਕਾ ਖਾਲਾ ਨੂੰ ਤੁਸੀਂ ਜਨਾਬ ਦੀ ਬਲਾਓ ਸਾਸਿਕਾ ਬਾ ਲੱਕੇਦਰੋਂ ਅੱਗੋਂ ਸਾਹਮਣੇ ਸੂਰਜ ਪੈਂਦਾ ਹੈ ਕਲੈਰਟੀ ਜਿਨੀ ਆ ਰਹੀ ਤੇ ਮੇਰੇ ਵੱਲੋਂ ਵੀ ਪਿਆਰ ਭਰੀ ਸਾਸਿਆਕਾਲ ਸਾਰਿਆਂ ਨੂੰ ਤੇ ਆਪਣਾ ਜੀ ਅੱਜ ਬਲੌਗ ਆ ਕਿ ਆਪਾਂ ਟਿਕਾਣੇ ਦੇ ਪਹੁੰਚੇ ਕੱਲ ਤਕਰੀਬਨ ਆਪਾਂ ਪਹੁੰਚ ਗਏ ਸੀ ਸਵੇਰੇ 7:00 ਵਜੇ ਤੇ ਮਸ਼ੀਨ ਚਾਲੂ ਕੀਤੀ ਕੱਲ ਪਵੱਡੇ ਜੀ 35 ਕਿ ਬਿੱਗੇ ਤੇ ਅੱਜ ਟਾਈਮ ਲਗਭਗ ਹੋ ਗਿਆ ਜੀ 8 8:30 9 ਦੇ ਤਕਰੀਬ ਚ ਹੈਗਾ ਬਾਕੀ ਕੈਮਰਾ ਚਾਹਦਾ ਪਤਾ ਨਹੀਂ ਚੱਲ ਰਿਹਾ ਤੇ ਆਪਾਂ ਜਾਣੀ ਇਹ ਇਹ ਸਾਈਡ ਨੂੰ ਹੈ 10 10 ਤਾਂ ਕਹਿੰਦੇ ਹੋ ਗਿਆ ਤੇ ਆਪਾਂ ਜਾਣਗੇ ਇਧਰ ਨੂੰ ਅੱਜ ਆਪਣੇ ਕੋਲ ਹੈ ਥੋੜਾ ਜਿਹਾ ਕੰਮ ਟੁੱਟਮਾ ਹੈ ਇਹ ਕੰਮ ਪੂਰਾ ਖੁੱਲ ਗਏ ਤੇ 2-4 ਦੋ ਕੁ ਦਿਨ ਦਾ ਹੈਗਾ ਥੋੜਾ ਜਾਂ ਟੁੱਟਮਾ ਉਸ ਤੋਂ ਬਾਅਦ 4 ਦਿਨ ਚੱਲੂਗਾ ਸਹੀ ਭਾਵੇਂ ਹਫ਼ਤੇ ਕੋ ਦਸੇਨ ਹੁੰਦਾ ਇਹ ਤੇ ਆਪਾਂ ਜਾਣੇ ਜੀ ਅੱਜ ਇੱਧਰ ਸਾਹਮਣੇ ਪਿੰਡ ਕਰ ਨਾਲ ਆਪਣੇ ਪਿੰਡ ਦਾ ਨਾਮ ਵੀ ਪਤਾ ਹੈਗਾ ਉੱਥੇ ਦਾ 10 ਕਿੱਗੇ ਉਧਰ ਆ ਫਿਰ ਆ ਕੇ ਇੱਧਰ ਵੱਢਣਾ ਇੱਥੋਂ ਕਿੰਨੇ ਕਿਲੋਮੀਟਰ ਜਾਣਾ ਤੇ ਮਸ਼ੀਨ ਕੱਲ ਚਲਾਈ ਜੀ ਬਹੁਤ ਵਧੀਆ ਮਾਲ ਕੱਢਿਆ ਬਹੁਤ ਵਧੀਆ ਕੰਮ ਕੀਤਾ ਬੰਦੇ ਆਪਣੇ ਮੰਨ ਗਏ ਵੀ ਕੰਮ ਵਧੀਆ ਚੰਗਾ ਕੀਤਾ ਸਾਡੀ ਦੇਖ ਕਰ ਤੇ ਤੇਨੇ ਉਹ ਸਾਹਮਣੇ ਇਹਨਾਂ ਨੇ ਫਿਰ ਦੁਬਾਰਾ ਮੈਨੂੰ ਕੱਲ ਫੋਨ ਆਇਆ ਵੀ ਸਾਨੂੰ ਇੱਕ ਜਨਾਨੀ ਗਾਲਾਂ ਕੱਢੀ ਜਾਂਦੀ ਆ ਤੇ ਅਸੀਂ ਤਾਂ ਮਸ਼ੀਨ ਰੋਕ ਦਿੱਤੀ ਆ ਐਵੇਂ ਗੱਲ ਇਹਨਾਂ ਫੋਰ ਬਣਾ ਹੈ ਨਾ ਮੈਂ ਮੈਂ ਇੱਥੇ ਵੇਲੇ ਆਪਣਾ ਡੇਰਾ ਜੀ ਆ ਦੇਖ ਲਓ ਸਾਹਮਣੇ ਆ ਟਿਕਾਣਾ ਆਪਣੇ ਜਿੱਥੇ ਪਰ ਰਹਿੰਦੇ ਆ ਕੰਬਲ ਵੇਖ ਲੋ ਇਹਨਾਂ ਦੇ ਵੀ ਕੰਬਲ ਨਹੀਂ ਸਵੇਰ ਦੇ ਇਕੱਠੇ ਕੀਤੇ ਇਹਨਾਂ ਨੇ ਉਵੇਂ ਛੱਡ ਤੇ ਆ ਮੈਂ ਮੈਂ ਕਹ ਲੈਗਾ ਜੀ ਮੈਂ ਚੱਲ ਮੈਂ ਚਾ ਮੈਂ ਨੀਂਦ ਜੀ ਬਹੁਤ ਆਉਂਦੀ ਸਿਰ ਦਰਦ ਵਗੈਰਾ ਕਰਦਾ ਸੀ ਮੈਂ ਚੱਲਦਾ ਆ ਪਾ 10 ਮਿੰਟ ਰੈਸਟ ਕਰਦੇ ਆ ਇੱਥੋਂ ਇੱਥੋਂ ਮਸ਼ੀਨ ਚੱਲੀ ਜਾਂਦੀ ਹੈ ਤਕਰੀਬਨ ਹੁਣ ਤੁਹਾਡੇ ਬਾਰੇ ਜਾਣਕਾਰੀ ਦਿੰਦਾ ਮੈਂ ਇਹ ਚੱਲੀ ਹੈ ਤਕਰੀਬਨ ਇੱਥੋਂ 10 10 15 ਕਿਲੋਵਟ ਦੂਰ ਤੇ ਇਹ ਮੈਨੂੰ ਫੋਨ ਆਈ ਡਰਾਈਵਰ ਦਾ ਇਹਨਾਂ ਚੱਕ ਦਾ ਕਿ ਉਹ ਜਨਾਨੀ ਗਾਲਾਂ ਕੱਢੀ ਜਾਂਦੀ ਸਾਨੂੰ ਤਹਿ ਹਿੰਦ ਮਸ਼ੀਨ ਥਾਲ ਦਿੱਤੀ ਆ ਮੈਂ ਪੰਜ ਸੇ ਆਪਾਂ ਕੋਈ 15 ਵੀ ਕਿ ਥਾਂ ਵਾਲਾ ਕਿਸ ਨੇ ਕੁਛ ਆਖਿਆ ਨਹੀਂ ਤੇ ਇਹ ਹੁਣ ਗਾਲਾਂ ਕੱਢਦੀ ਏ ਮੈਂ ਪੁੱਛਿਆ ਵੀ ਕੀ ਕਾਰਨ ਕੀ ਥੱਲੇ ਹਛਦੀਂਦੇ ਨੇ ਮੈਂ ਥੱਲੇ ਜਾਂਦਾ ਮਸ਼ੀਨ ਬੰਦ ਹੀ ਕਰ ਦਿੱਤੀ ਮੈਨੂੰ ਇਹ ਫੋਨ ਆਇਆ ਫਿਰ ਮੈਂ ਇਥੇ ਮੋਟਰਸਾਂ ਚੱਕਾ ਨੀਂਦ ਨੂੰ ਵਿੱਚੇ ਖਰਾਬ ਕਰਤੀ ਇਹਨਾਂ ਨੇ ਉੱਥੇ ਗਿਆ ਜਦੋਂ ਤੇ ਵੇਖਿਆ ਤੇ ਮਸ਼ੀਨ ਤਾਂ ਚੱਲੀ ਖੜੀ ਸੀ 10 ਵਿੱਕੀ ਗੱਲ ਕੀ ਹੋਈ ਆ ਕੱਲ ਓ ਯਾਰ ਨਾ ਇੱਕ ਤਾਂ ਗੱਲ ਛੋਟੇ ਗਏ ਸੀ ਕੀ ਛੋਟੇ ਸੀ

ਨਾ ਮੈਂ ਤਾਂ ਤੇ ਹੱਕੀਰ ਪੋਛਲਾ ਐ। ਅੱਛਾ ਸੁੱਖੀ ਨੱਡੇ ਤੈਨੂੰ? ਇਹ ਦੁੱਪ ਹੈਗਾ ਹੀ ਮੈਨੂੰ ਨਾ ਜਿੰਦ। ਅੱਛਾ। ਤੇ ਪਤਾ ਹੀ ਨਹੀਂਗਾ ਤੇ ਤੂੰ ਕਿਉਂ ਲਾਈ? ਇੰਨੇ ਖਤਾਰਾਂ ਲਾ ਦੇ ਡੇਕਾਂ ਲੀ। ਡੇਕਾਂ ਹੜਕ ਤੇ ਫਿਰ ਮੇਰੇ ਕੋਲ ਤੈਨੂੰ ਪਤਾ ਕਰੀਏ। ਫਿਰ ਤੂੰ ਆਇਆ ਹੋਈ ਗਾਣੇ ਸੁਣਾਵਾ ਦਾ ਮੈਂ ਸਾਰਾ ਛਿਨੀਵੇਂ ਚਲਾਣੀ ਪੈਣੀ ਐ। ਮੈਂ ਚਲਾਈ ਤਾਂ ਮੈਂ ਘਾਰੇ ਹਾਰੀ ਤਾਂ। ਜੇ ਮੈਂ ਹੁਣ ਵੇਖ ਲਾ ਵੀ ਗਲਤ ਤਾਰ ਲਾ ਪੀਦਾ। ਮੈਂ ਤਾਂ ਲਾਈ। ਪਰ ਕਿਸੇ ਨੇ ਲਾਈ ਏ। ਚਲ ਫਾਫਾ ਬਣਾ ਲੈ ਜ਼ਰਾ। ਤੇ ਫਿਰ ਹਾਰਾ ਛਿਨੀਵੇਂ ਗਾਣੇ ਦੇ ਬਿਨੇ ਗਾਥਾਂ ਮੂੰਹ ਨਾਲ ਆਪਦੇ ਆਪ ਹੀ ਗਾਣੇ ਲਾਓ ਜੇ ਫਿਰ। ਡੇਕਲ ਤਾਂ ਚੱਲ ਨਹੀਂ ਤੇ ਟੇਪ ਵੀ ਲਾਵਾਂਗਾ ਪਲੇ ਤਾਂ ਸਾਢੇ ਇੱਕ ਵਾਰੀ ਫੇਰ ਦੁਬਾਰਾ ਨਵੀਂ ਟੇਪ ਲਿਆ ਕੇ ਦਿਆਂਗਾ ਹਾਂ ਛੜਾ ਤਾਂ ਇਹਨੂੰ ਵੀ ਕੁਛ ਆਖ ਹੋਣਾ ਕਿ ਨਹੀਂ ਨਾ ਮਾੜਾ ਤੇ ਕਰੀ ਮੈਂ ਤੇਰੇ ਕੋਲ ਆਇਆ ਸੀਗਾ ਅੱਛਾ ਗਾਲਾਂ ਕੱਢੇ ਤੋਂ ਨਿਕਲ ਆ ਮੋਰ ਤੋਂ ਚੱਕ ਕੇ ਨਿਕਲ ਨਹੀਂ ਆਇਆ ਹੋਰ ਕੇ ਯਾਰ ਮੇਰੀ ਗੱਲ ਤੋਂ ਨਾ ਜਦੋਂ ਮੈਂ ਉੱਥੇ ਹੁੰਦਾ ਮੈਂ ਆਪੇ ਹਮਾ ਲਾਂ ਮੈਂ ਜਿਹੜੇ ਬਾਹਰ ਦੀ ਆ ਹੀ ਗਿਆ ਜਾਂਦਾ ਸੀਗਾ ਤੈਨੂੰ ਪਾ ਲਾ ਕੇ ਕੰਮ ਗਰਮ ਹੋਇਆ ਖੜਾ ਨਿਕਲ ਚਲੀਏ ਥੋੜਾ ਨਹੀਂ ਯਾਰ ਗੱਲ ਹੋਈ ਨਹੀਂ ਸੀਗੀ ਹੋਰ ਕੜੀ ਗੱਲ ਹੈ ਹੋਰ ਕੜੀ ਗੱਲ ਹੈ ਗੱਲ ਨਹੀਂ ਦੋਨੇ ਸੀਗੇ ਗਾੜਾ ਗੋੜਾ ਕੱਢੀ ਨਾ ਨਿਕਲ ਤੂੰ ਪੰਜਾਬੀ ਹੀ ਕੱਢ ਦਿੰਦੇ ਇੱਥੇ ਕਿਹੜਾ ਪਾ ਲੱਗਣਾ ਜਿਵੇਂ ਉਹ ਹਿੰਦੀ ਕੱਢੀ ਆਂਦੀ ਪੰਜਾਬੀ ਕੱਢ ਦਿੰਦੇ ਆ ਤੇਰਾ ਬਟੂ ਇਨਾਸਟੇ ਵੜਦਾ ਪਿਆ ਹੈ ਹੁਣ ਸਹੀ ਸੇ ਤਾਂ ਇਹ ਬੰਦੇ ਨੂੰ ਗੱਲਾਂ ਚ ਕਿਨੇ ਲਾਈ ਰੱਖੋ ਤੇ ਬਿਠਾ ਕੇ ਕਿਨੇ ਲਾਈ ਰੱਖਦਾ ਤੁਸੀਂ ਜਿਹੜਾ ਮੇਰੇ ਨਾਲ ਬੈਠਾ ਹੈ ਮੈਂ ਗਾਣੇ ਬੰਦ ਕਰਦੇ ਤੇ ਹੁਣ ਗੱਲਾਂ ਚ ਲਾਈ ਫਰਾ ਉਹਦਾ ਡਿੱਗਾ ਆਇਆ ਏ ਹੁਣ ਗੱਲਾਂ ਚ ਲਾਈ ਫਰਾ ਮੈਂ ਨਹੀਂ ਕੰਮ ਵਧੀਆ ਹੁੰਦਾ ਏ ਇੰਨੇ ਥੋੜਾ ਬੰਦੇ ਪਾ ਲੈਣੇ ਹਾਂ ਮੈਂ ਇਹ ਕੜਾਓ ਵੀ ਕਰ ਸ਼ਾਮ ਨੂੰ ਵਟਾ ਕੰਮ ਵੀ ਬੜਾ ਵਧੀਆ ਹੋ ਜਾਂਦਾ ਏ ਕੰਮ ਸਹੀ ਹੁੰਦਾ ਤਾਂ ਐਵੇਂ ਨਹੀਂ ਬੋਲਦੇ ਗੱਲਾਂ ਜਿੰਨੀ ਮਰਜ਼ੀ ਲਾ ਲੈ ਅਗਲੇ ਫਾਹਲ ਮਾਲੇ ਤੇ ਗੱਲਾਂ ਨਹੀਂ ਹੁਣਨੀ ਉਹਨੇ ਤੇ ਡਿੱਗਾ ਮੈਂ ਪਹਿਲਾਂ ਥੇ ਲਾ ਦਿੱਤਾ ਤੇ ਬਾਕੀ ਜੀ ਤਕਰੀਬਨ ਆਪਣੀ ਮਸ਼ੀਨ ਬਿਲਕੁਲ ਤੇ ਆਪਾਂ ਇੱਕ ਥੋੜ੍ਹ ਥੋਣੀ ਜੀ ਇੱਥੇ ਕਾ ਕੋਟੇ ਸ਼ਹਿਰ ਦੇ ਵਿੱਚ ਬੰਦਾ ਹੈਗਾ ਬਹੁਤ ਵਧੀਆ ਬਹੁਤ ਵਧੀਆ ਤੇ ਬਹੁਤ ਇਮਾਨਦਾਰ ਬੰਦਾ ਆਪਾਂ ਉਹਦੇ ਕੋਲ ਜੀ ਪੰਪ ਦਾ ਡੀਜ਼ਲ ਪੰਪ ਦਾ ਕੰਮ ਕਰਵਾਇਆ ਸੀ ਕੱਲ ਪਹਿਲਾਂ ਬਹੁਤ ਧੂਆਂ ਮਾਰਦਾ ਸੀ ਤੇ ਡੀਜ਼ਲ ਆਪਾਂ ਉਹਦੇ ਕੋਲ ਕੰਮ ਕਰਵਾਇਆ ਪੰਪ ਦਾ ਤੇ ਇੰਨਾ ਵਧੀਆ ਕੰਮ ਕੀਤਾ ਡਿਸਪੋਇਲ ਕੀਤਾ ਇਹ ਬੰਦੇ ਨੇ ਪੈਸੇ ਲੈ ਜੀ 5000 ਨਵਾਂ ਇਹ ਮੈਂ ਗ੍ਰੈਂਡ ਕੀਤੀ ਆ ਤੇ ਪੰਪ ਡਿਸ਼ਪੋਇਲ ਕੀਤਾ ਤੇ ਇੰਨਾਂ ਦਾ ਮਾਸਾ ਵੀ ਤਪਾਫ ਨਹੀਂ ਕਰਦਾ ਜਿਹੜਾ ਮਰਜੀ ਗੇਅਰ ਚ ਲਾਓ ਕਿ ਵੇ ਜਿੱਦਾਂ ਮਰਜੀ ਚਲਾਓ ਜਿੱਦਾ ਪਹਿਲੇ ਤਾਂ ਮੈਂ ਪੰਪ ਚੱਕ ਚੱਕ ਜੱਬਗਾ ਕਰੇ ਕਿਨੂੰ ਫੋਨ ਕਰੇ ਮਿਸਤਰੀ ਕਰਕੇ ਪੰਪਰ ਨੂੰ ਕਰੇ ਕਿ ਧੂਮਾ ਮਾਰ ਰਾਇਏ ਹੁਣ ਮੈਂ ਭਾਵੇਂ ਮੈਨੂੰ ਇੱਥੇ ਰਾਤ ਲੱਗ ਜਾ ਕਰੇ ਕੋਟੇ ਚ ਪਿੰਡੋਂ ਪੰਪ ਲਿਆ ਕੇ ਇੱਥੋਂ ਕਰਾ ਕੇ ਜਾਇਆ ਕਰਨਾ ਬੰਦੇ ਨੇ ਇੰਨੇ ਦੇਖ ਲਓ ਤੁਸੀਂ ਜਾਇਜ ਪੈਸੇ ਲਾਇਆ 5000 ਰੁਪਿਆ ਡਿਊਰੀ ਵਾਲ ਪਲੰਜਰ ਹੈ ਬਾਕੀ ਬੈਰਿੰਗ ਬੂਰੀ ਜਿਹੜੀ ਚੀਜ਼ ਸੀ ਉਹਨੇ ਪਾਈ ਆ ਤੇ ਨਵਾਂ ਗ੍ਰੈਂਡ ਕੀਤੀ ਹੈ ਤੇ ਰੁਪਿਆ 5 ਲਾ ਇੰਨਾ ਬੰਦਾ ਮੰਨਦਾ ਸੀ ਪਹਿਲੇ ਵੇਕ ਪੰਪ ਕਰਾਇਆ ਬਾਕੀ ਮੈਂ ਨਹੀਂ ਕਰਵਾਇਆ ਬੱਬੂ ਨੇ ਕਰਾਇਆ ਸੀ ਉਹਦੇ ਕੋਲ ਮੈਨੂੰ ਉੱਥੇ ਲੈ ਕੇ ਗਿਆ ਤੇ ਮੈਂ ਉਹਨੂੰ ਇਹ ਗੱਲ ਕੀਤੀ ਮੈਂ ਹੁਣ ਭਾਵੇਂ ਰਾਤ ਇੱਥੇ ਰੁਕਣਾ ਪਵੇ ਆਪਾਂ ਨੂੰ ਪੰਪ ਇੱਥੇ ਹੀ ਕਰਵਾਇਆ ਕਰਾਂਗੇ ਤੇ ਤਿੰਨ ਜ ਆਪਣੇ ਕੋਲ 4 ਕੋ 5 ਕੋ ਮਹੀਨਾ ਹੈ ਗਿਆ ਤੇ ਆਪਾਂ ਕਰਾਉਣਾ ਤਾਂ ਹੁੰਦਾ ਹੀ ਆ ਹੁਣ ਇੱਕ ਜੱਸੀ ਕੋ ਮੈਂ ਉਹ ਧੂਆ ਮਾਰ ਰੋ ਨੇ ਹਟਿਆ ਉਹ ਇਹ ਨਹੀਂ ਪਤਾ ਉਹਦੇ ਇੰਜਨ 'ਚ ਫਾਲਟ ਆ ਕਿਦੇ ਜਾ ਉਹਦਾ ਪੰਪ ਚੈੱਕ ਕਰਾਵਾਂਗਾ ਬਸ ਇਥੋਂ ਤੇ ਬਾਕੀ ਬੰਦਾ ਬਹੁਤ ਵਧੀਆ ਕਿਸੇ ਵੀਰ ਨੇ ਪੰਪਪ वगैरह ਇੱਧਰ ਕੋਈ ਮਸ਼ੀਨ ਕੇ ਦਾ ਕੋ ਫਾਲਟ ਪੈਂਦਾ ਤਾਂ ਆਪਾਂ ਨੂੰ ਜਰੂਰ ਕਨੈਕਟ ਕਰਾ ਜੇ ਆਪਣਾ ਤੁਹਾਨੂੰ ਬੰਦੇ ਕੋਲ ਭੇਜਾਂਗਾ ਮੋਟਰ ਮਾਰਕੀਟ ਹੈਗੀ ਆ ਕੋਟੇ ਦੇ ਵਿੱਚ ਉੱਥੇ ਬੰਦਾ ਕਰਦਾ ਕੰਮ ਬਹੁਤ ਵਧੀਆ ਆਪਾਂ ਉਹਦਾ ਤੁਹਾਨੂੰ ਨੰਬਰ ਵੀ ਦਿਆਂਗੇ ਤੇ ਇਹਨਾਂ ਬੰਦਾ ਭੈਂਡਾ ਤੇ ਤੁਸੀਂ ਇੱਕਰ ਬੰਦਾ ਦੇਖਿਆ ਕਿਹੜੇ ਤਰੀਕੇ ਨਾਲ ਕੰਮ ਕਰਦਾ ਸਾਡੇ ਨੇ ਪੰਪ ਦੋਵੇਂ ਛੱਟ ਦਿੱਤੇ ਬੱਬੂ ਦਾ ਔਰ ਮੇਰਾ ਤੇ ਧੁਇਨ ਜੇ ਕੇ ਵੀ ਨੇ ਕੁਝ ਕਰਾਉਣਾ ਤਾਂ ਆਪਾਂ ਨੂੰ ਜਰੂਰ ਕਨੈਕਟ ਆਪਣਾ ਕਨੈਕਟ ਕਰਾ ਜੇ ਤੇ ਤੁਹਾਨੂੰ ਉੱਥੋਂ ਕਰਵਾ ਕੇ ਦਿਆਂਗੇ ਜੈਂਟ ਤੁਹਾਡਾ ਤਾਂ ਆਇਆ ਨਹੀਂ ਹੋਇਆ ਜੀ ਜੈਂਟ ਨਹੀਂ ਆਇਆ ਤੁਹਾਡਾ ਹੋਰ ਕੀ ਕਹਦਾ ਗੁੱਲੀਆਂ ਨਾਲ ਬਣਾਣ ਲੱਗ ਗਏ ਕਿਦੇ ਉਹ ਤਾਂ ਉਹ ਤਾਂ ਦੇ ਕੰਪਲੀਟ ਨੇ ਦੁਬਾਰਾ ਨਵੀਂ ਸਤੂ ਆਏ ਦੁਬਾਰਾ ਮੋੜ ਤੇ ਮੋੜ ਤੇ ਖੋਲਾ ਚੰਗੇ 10 ਨੂੰ ਆਏ ਮਾਰ ਕੇ ਪਰ ਆ ਵੇ ਪਿਛਲੇ ਪਾਸੇ ਟਾਇਰ ਪਰ ਆ ਜਾ ਵੇ ਪਰ ਉੱਰਦੀ ਤਾਂ ਨਹੀਂ ਪਰਲੇ ਪਾਸੇ ਲੰਘ ਜਾ ਹਾਂ ਅਗਰੇ ਮਾਰਨਾ ਨੂੰ ਚੇਂਜ ਕਰਦੀ ਨੇ ਸੈਂਟਰ ਪੇਂਜੀ ਉਹ ਮੋੜ ਲੱਗਾ ਅੱਤ ਕਹਿਣ ਲਈ ਜਾ ਕਹਿ ਰੱਖ ਵਿੱਚ ਚੱਲ ਚੱਲਾ ਉਹ ਜਿਹੜਾ ਰਾਪ ਆਏ ਆ ਇੱਧਰ ਨਹੀਂ ਜਾਣਾ ਹੈਗਾ ਜਾਣਾ ਪਿੰਡ ਚ ਆਹੋ ਉਹਨੂੰ ਮੈਂ ਫੋਨ ਕਰਾ ਇੱਧਰ ਜਿਹੜਾ ਕਰ ਰਹਾ ਸ਼ਹਿਰੋਂ ਨੇ ਆਏ ਪਿੰਡ ਦੇ ਟਾਂਕੜਾ ਆਏ ਉਦੋਂ ਰਾਜ ਆ ਕੇ ਪਿੰਡ ਦੇ ਇੰਦ ਪਿਛਲੇ ਪੈਸੇ ਉਹ ਟੈਂਕੀ ਕੋਲ ਬਟਨ ਟੈਂਕੀ ਜੀ ਸਗੀਏ ਉਹ ਇਹ ਰਾਸ਼ ਬੰਦੀ ਹਾਂ ਉਹ ਮਨਰੇਖ ਫੋਨ ਕਰਨ ਨਾ ਖੜ ਜਾ ਉੱਥੇ ਮੈਂ ਕਾ ਨੰਬਰ ਮੇਰੇ ਕੋਲ ਹੈ ਫੋਨ ਕਰ ਦੇ ਉਹਨੂੰ ਉਹਨਾਂ ਦੇ ਖੜੋ ਜਾ ਇੱਥੇ ਚਲੋ ਜਾ ਰਹੀ ਵੜਾ ਆਪਾਂ ਪਹੁੰਚੇ ਸੁਮੇਸ਼ ਕੋਲੇ ਤੇ ਜੀ ਮਥਾੜੂ ਜੀ ਚੱਲ ਰਹੀ ਹੈ ਇੱਧਰ ਇਹ ਤੋਂ ਕਿਲੋਮੀਟਰ ਸਾਹ ਪੈਰ ਆਪਣੇ ਡਿਸਪਲੇਸ਼ ਇਧਰ ਸਾਹ ਚੱਲ ਰਹੀ ਆ ਤੇ ਅੱਜ ਕੰਮ ਹੈ ਗਾਈ तकरीबन ਪੂਰਾ ਹੀ ਅੱਜ ਤੋਂ ਲੈ ਕੇ ਪੂਰਾ ਹੀ ਕੰਮ ਹੈ ਫੁੱਲ ਹੈ ਜੋਰਾ ਤੇ ਆ ਜੀ ਇਹਦੇ ਕੋਲੇ ਹੀ ਆਪਣੇ ਕੋਲ ਵੀ ਜੋਰਾ ਦੀ ਸਮਝ ਲਓ ਤੇ ਚੋਰਾ ਚੱਕਰ ਹੋਈ ਦਸ਼ਮੀਸ਼ ਦਾ ਥੋੜੇ ਜਿੰਨੇ ਚੱਕਰ ਵਧਾਉਣ ਵਾਲਿਆ ਜੀ ਕਟਰ ਦੇ ਚੱਕਰ ਬਹੁਤ ਕੱਟ ਗਿਤੇ ਆ ਕਿਉਂਕਿ ਸਵਾਭਿੰਨ ਤੇ ਇਹ ਚੱਕਰਾਂ ਨੋਟ ਪੈਂਦੀ ਆ ਚੋਰਾ ਚੱਕਰ ਹੋਈ ਦਸ਼ਮੀਸ਼ ਦਾ ਥੋੜਾ ਹੌਲੀ ਵੱਡੀਆ ਤੇ ਤੇਰੇ ਨਾਲ ਨਾ ਪਾਈ ਹੌਲੀ ਕਰਾਈਏ ਕੰਪੈਨ ਵੀ ਥੋੜੀ ਜੀ ਹੌਲੀ ਵੱਟਾ ਤੇ ਬਾਕੀ ਮਸ਼ੀਨ ਬਹੁਤੇ ਚੱਲ ਰਹੀ ਆ ਇੱਕ ਨੰਬਰ ਚੱਲ ਰਹੀ ਆ ਦੇਖੋ ਪਿੱਛੇ ਕੋਈ ਦਾਣਾ ਨਾ ਨਹੀਂ ਆਇਆ ਮੈਂ ਤੂੰ ਹੀ ਚਲਾਉਂਦਾ ਨਾ ਕਿ ਨਹੀਂ ਚਲਾਉਂਦਾ ਨਾ ਚਲਾਉਣਾ ਚਲਾਉਣਾ ਹੁਣ ਤਾਂ ਮੈਂ ਦੇਖਾ ਤੈਨੂੰ ਇਤ ਕਦੇ ਨਹੀਂ ਮੈਂ ਕਦੇ ਵੇਖਿਆ ਨਹੀਂ ਤੇ ਇੱਥੇ ਮੈਂ ਤੂੰ ਜਾਈ ਕੋਈ ਨਹੀਂ ਮੁੱਗੀ ਫਰਾਵੜ ਹੈ ਅੱਛਾ ਉਹ ਹੈ ਤੇ ਆ ਗਿਆ ਜੀ ਡਰਾਈਵਰ ਬੱਬੂ ਦਾ ਜਿਹਨੇ ਡੇਡੇ ਲਾਏ ਦੋ ਤਿੰਨ ਲਾਇਆ ਆਪਾਂ ਇਹਨੂੰ ਪੁੱਛਦੇ ਹਾਂ ਵੀ ਕੀ ਤੈਨੂੰ ਇਹਦੇ ਕਮੀ ਆ ਥੋੜੀ ਜੀ ਮਸ਼ੀਨ ਤੇ ਕੀ ਲੱਗੀ ਆ ਕਮੀ ਉਹਦੇ ਬਾਰੇ ਫੇ ਪੁੱਛਦੇ ਹਾਂ ਇਹਨਾਂ ਨੂੰ ਹਾਂ ਦੋ ਤਿੰਨ ਘੇੜੇ ਤੂੰ ਲਾਇਆ ਇਹਦੇ ਕਮੀ ਕੀ ਲੱਗੀ ਤੈਨੂੰ ਕਮੀ ਇੱਕ ਹੀ ਕੀ ਕਮੀ ਤੇ ਜਾਏ ਨਹੀਂ ਇੱਕ ਹੀ ਹੈ ਇਹਨਾਂ ਦਾ ਕੱਟ ਦੇ ਚੱਕਰ ਵਧਾਉਣ ਵਾਲੇ ਨੇ ਕੱਟ ਦੇ ਚੱਕਰ ਨਹੀਂ ਵਾਕਿ ਮਸ਼ੀਨ ਕਰਾ ਯਾਰ ਮਸ਼ੀਨ ਬਣ ਗਿਆ ਰੀਲ ਦੇ ਚੱਕਰ ਵਧਾਉਣਾ ਰੀਲ ਦੇ ਸਾਰੇ ਕੱਟ ਦੇ ਚੱਕਰ ਵਧਾਉਣ ਵਾਲੇ ਆ ਤੋਰਾ ਦੇਖੋ ਮੜਾ ਤੋਰਾ ਤੋਰਾ ਦਾ ਬਹੁਤ ਜ਼ਿਆਦਾ ਹੈ ਤੋਰਾ ਦਾ ਕਰਮਲ ਬਹੁਤ ਹੈ ਥੋੜਾ ਜਿਹਾ ਹੋਲੀ ਵੱਡੀਆਂ ਗੋਰੀਆਂ ਉਹਨਾਂ ਕਿਹ ਮਹਾਂ ਥੋੜਾ ਜਿਹਾ ਹੋਲੀ ਮਸ਼ੀਨ ਦਾ ਉੱਧਾ ਚੱਲਣ ਨੂੰ ਬਹੁਤ ਵਧੀਆ ਬੰਦੇ ਉੱਤੇ ਥੱਕਦਾ ਨਹੀਂ ਬੰਦਾ ਇਹਦੇ ਨਿਆਰਾ ਹੀ ਆ ਗਿਆ ਇਹ ਇਹ ਆਂਦੇ ਸਾਡੇ ਕੋਲ ਚੱਲਦੀ ਕਲੱਚ ਕਿੰਨਾ ਟੈਟ ਕਲੱਚ ਆ ਰੈਲਾ ਕਲੱਚ ਗੀਅਰ ਬੰਦੇ ਰਹੇ ਉਹਨਾਂ ਲੱਗਦਾ ਕਿੰਨਾ ਲੱਤਾਂ ਜੀ ਆਹਰਾ ਕੋਈ ਨੀ ਕੰਮ ਲੱਗਦਾ ਉਂਗਲਾਂ ਗੀਅਰ ਬੰਦੇ ਨੇ ਇਹ ਆਂਦੇ ਗੀਅਰ ਨਹੀਂ ਬੰਦੇ ਕਲੱਚ ਟੈਟ ਹੈ ਉਹ ਆਏ ਮਸ਼ੀਨ ਵੇ ਯਾਰ ਇੱਕ ਨੰਬਰ ਯਾਰ ਛਾਲ ਨੂੰ ਬੜਾ ਕਰਦੀ ਮਾਣੀ ਨਹੀਂ ਘੰਟੇ ਅੱਛਾ ਦੇਖ ਕਲੱਚ ਨੱਪਾ ਕਿੰਨੀ ਤੈਨੂੰ ਸੋਚ ਆਉਂਦੀ ਯਾਰ ਇਹ ਮੈਂ ਉਂਗਲਾਂ ਗੀਅਰ ਬੰਦੇ ਗੁਰੂਆ ਨਹੀਂ ਕਲੱਚ ਨੱਪਣ ਤੋਂ ਕਿੰਨਾ ਟੈਟ ਰੈਲਾ ਕਲੱਚ ਦਾ ਉਹ ਰੈਲਾ ਬਿਲਕੁਲ ਰੈਲਾ ਇਹ ਗਏ ਬੰਦੇ ਨੂੰ ਮੜਾ ਹੱਥ ਵਿਖਾਉਣਾ ਹੁਣ ਤੂੰ ਵਿਖਾ ਦੇ ਉਹਨੂੰ ਬੜਾ ਲੱਗੇ ਮਸ਼ੀਨ ਬ੍ਰੇਕਾ ਕਰ ਲਾ ਕੋਣੀ ਬ੍ਰੇਕਾ ਕੋ ਨਹੀਂ ਯਾ ਤੂੰ ਬ੍ਰੇਕਾ ਬਣਾ ਦੇਣਾ ਤਾਨੂੰ ਮੈਂ ਲੱਗ ਮਸ਼ੀਨ ਵਿਸ਼ਾਲ ਨੂੰ ਪਰਾ ਕਰੇਗਾ ਅੱਛਾ ਮਸ਼ੀਨ ਆ ਹੀ ਬਹੁਤ ਸੈਟ ਕਰ ਮਾੜੀ ਚਲਾਉਣ ਵਾਲਾ ਬੰਦਾ ਚਲਾਉਣ ਬਹੁਤ ਸੋਣੀ ਏ ਰੋਹ ਪੂਰਾ ਮਸ਼ੀਨ ਦਾ ਬਾਕੀ ਇਹਦਾ ਵੀ ਇਹਦੇ ਜੇਕਰ ਚੱਕਰ ਥੋੜੇ ਵਧਾ ਦੇਣਾ ਕਟਰ ਦੇ ਤੇ ਮਸ਼ੀਨ ਦਾ ਤੋਰਾ ਹੋਰ ਹੀ ਬੋਲ ਵਾਜ ਜਾਣਾ ਜਿੰਨਾ ਮਰਜ਼ੀ ਵਧਾ ਦੇ ਕਟਰ ਜਿਹੜਾ ਹੈ ਨਾ ਕਟਰ ਜਿਹੜਾ ਮਸ਼ੀਨ ਰੱਖ ਲਿਆ ਪਲੇਅਰ ਹਾਂ ਤੇ ਕਟਰ ਮਟਰੀ ਚੱਕਦਾ ਉਹ ਮਸ਼ੀਨ ਦਾ ਉੱਤੇ ਤੈਨੂੰ ਹੋਏ ਦਿਨਾ ਵਜਦੇ ਜੰਮ ਕੇ ਤੇ ਜੰਮ ਕੇ ਚਲਦੀ ਆ ਮਸ਼ੀਨ ਜੰਮ ਕੇ ਉਹ ਆਣੀ ਮਾਰੀ ਜਿਵੇਂ ਓਏ ਕੰਬੀ ਜਾਂ ਕਹ ਰਿਹਾ ਲੱਗਦਾ ਤੇ ਆਪਾਂ ਆਪਣੇ ਵੀੜਲ ਕਹਿਣਗੇ ਆਪਦੀ ਸੇਵਾ ਕੀਤੀ ਜਾਂਦੇ ਜੇ ਸਹੀ ਹੈ ਤਾਂ ਸਹੀ ਦੱਸਿਆ ਨੀ ਮੈਂ ਤੇ ਲਾਈ ਮਸ਼ੀਨ ਪਾਈ ਇਸੇ ਨਾਲ ਇੱਕ ਨੰਬਰ ਯਾਰ ਦੋ ਕਿੜੇ ਲਾਈ ਤਿੰਨ ਲਾਈ ਦੋ ਮੈਂ ਤਿੰਨ ਲਾਉਣੇ ਉਹਨੂੰ ਸਮਝਾ ਦਿਆਂ ਗੁਰੇ ਨੂੰ ਤਿੰਨ ਕਿੜੇ ਲਾਉਣੇ ਮੈਂ ਖਿੱਚ ਕੇ ਰੱਖ ਮੈਂ ਮੈਂ ਰਵਿਸ਼ਾਲ ਨੂੰ ਪਰਾਂ ਕਰੇਗੀ ਉਹਦਾ ਨਹੀਂ ਨਾ ਮੈਂ ਖਿੱਚ ਕੇ ਰੱਖੇ ਨੂੰ ਮੇਰੇ ਵਰਗਾ ਬੈਠਾ ਰਹਿਣਾ ਤੇ ਤੱਕੜ ਬੰਦਾ ਮਸ਼ੀਨ ਦਾ ਜਾਣੇ ਕਿ ਨਹੀਂ ਉਹਦਾ ਵੇਲਾ ਦੋਹਾਂ ਦੇ ਸਾਡੇ ਕੋਲ ਮਸ਼ੀਨ ਚਾਹੀਦੀ ਮੈਂ ਨਾਲ ਮੈਨੂੰ ਤੁਸੀਂ ਦੋ ਦਿਨ ਦੇ ਦਿਓ ਮਸ਼ੀਨ ਮੈਂ ਤੁਹਾਡੀ ਜਿਹੜੀ ਕਮੀਆਂ ਨੇ ਸਾਰੀਆਂ ਸੈੱਟ ਕਰ ਦੇਗਾ ਤੁਸੀਂ ਆਖੋ ਵੀ ਠੀਕ ਆ ਮਸ਼ੀਨ ਇੱਕ ਚੀਜ਼ ਬਣਾ ਦੇਣੀ ਹੈ ਮੈਂ ਵਿਸ਼ਾਲ ਲਾਇਆ ਇੱਕ ਸਾਈਡ ਦੇ ਇੱਕ ਸਾਈਡ ਤੇ ਮੈਂ ਇਹਨੂੰ ਬਣਾ ਦੇਣੀ ਮਸ਼ੀਨ ਦੇ ਕਰਦਾ ਚੰਗਿਆ ਇਹਦਾ ਰੋ ਵੀ ਬੜਾ ਬੰਦੇ ਚਲਾਉਂਦੇ ਜੀ ਆਟੋਮੈਟਿਕ ਨਾਲ ਥਕਾਵਟ ਆਇ ਨਹੀਂ ਸਿੱਧਾ ਹੋ ਕੇ ਚਲਾਈ ਜਾਂਦਾ ਨਾ ਕੋਈ ਕੋਖਾ ਨਹੀਂ ਹੁੰਦਾ ਕੋਈ ਕੁਝ ਨਹੀਂ ਸਿੱਧਾ ਬੈਠਾ ਹਾਂ ਠਗਦਾ ਨਹੀਂ ਬੰਦਾ ਨਾ ਇਹਦੇ ਠਗਦਾ ਨਹੀਂ ਇਹਦੇ ਸ਼ੌਂਕ ਨਾਲ ਚਲਾਈ ਚਾਹੀਦੀ ਬਾਕੀ ਕਲਾਚ ਵੀ ਰਾਲਾ ਕਰਦਾ ਆਪਾਂ ਹੁਣ ਹੋਰ ਤੇ ਕੱਲ ਨੂੰ ਹੁਣ ਕੰਮ ਹੈਗਾ ਆਪਣੇ ਕੋਲੇ ਆ ਵਾਧੂ ਕੰਮ ਕੱਲ ਨੂੰ ਫੋਲੇ ਕੰਮ ਦੋਆਂ ਮਸ਼ੀਨਾਂ ਲਈ ਹੈ ਦਿਨ ਦਾ ਅੱਜ ਦਾ ਹੈ ਅੱਜ ਤਾਂ ਮੇਰੇ ਮਥਾੜੂ ਦੇ ਥੋੜੇ ਖਾਂ ਹੀ 15 ਕਿਕੇ ਕੇ ਵੱਡੇ ਹੋਣੇ ਆ ਇਹ ਤਰਾ ਹੀ ਨਹੀਂ ਕਹਿ ਜਿਦਗੀ ਦੇ ਮਾਪੇ ਪਹਿਲੀ ਵਾਰ ਮਦਨ ਕਿ ਆਂਦਾ ਹੈ ਮਦਨ ਕਿ ਆਂਦਾ ਹੈ ਮਦਨ ਸਾਹਿਬ ਨੇ ਤਾਂ ਹੋਣੀ ਚਲਾ ਬਣਾ ਤਾ ਫੇ ਚੱਕ ਤ ਕਰ ਲਾ ਦੇ ਹਾਂ ਵੀ ਕਿੰਨੇ ਪਾਈਦੀ ਹੈ ਤੀਜੇ ਗੇ ਚ ਲੈ ਕੇ ਦੂਜੇ ਜੇ ਹੀ ਦੂਜੇ ਜੇ ਬੜੀ ਪਾਈਦੀ ਤੇ ਤੀਜੇ ਤੇ ਲੱਗਣਾ ਨਹੀਂ ਸਾਦੇ ਪੂਰੀ 12 ਪਾਈ ਫਿਰਦੇ ਹਾਇ ਇਹ ਇਹਦਾ 13 ਦੇ ਬੜੀ ਪਾਈਦੀ ਹੈ ਨਾ ਇਹ 13 ਦੇ ਵਿੱਚ ਦੇ ਪੜਿੰਦੇ ਨਹੀਂ ਪੂਰੀ 12 ਦੀ ਪੂਰੀ ਤੋਰਾ ਬੜਾ ਨਹੀਂ 12 ਦੇ ਬੜੀ ਪੱਜੇ ਰੀ 13 ਦੇ ਪੂਰੀ ਸਹੀ ਹੈ ਵਾਹ ਇਹ 13 ਦੀ ਹੈ ਇਹ 13 ਦੀ ਹੈ ਅੱਛਾ ਉਹ ਕੱਢ ਦਿੱਤੀ 12 ਦੀ ਨਾ 12 ਉਹ ਹੀ ਪਾਈ ਆਈ ਹੈ ਤਾ ਇਹਦੇ ਪੂਰਾ ਪੜਾ ਕੋਲੋਂ ਜਿਹੜੀ ਜਲਦੀ ਜੰਮ ਕੇ ਆ ਖਾਰੇ ਜੋੜੇ ਉਧਰ ਜਿਹਨੇ ਲਗਾਈ ਮੈਂ ਕੁੜਕੀ ਕੋ ਨਹੀਂ ਮਿਲਦਾ ਜਾਵਾਂ ਹੀ ਨਹੀਂ ਮੈਂ ਹਾਰੇ ਦਾ ਕੋਈ ਨਾ ਬੜਾ ਹੈ ਵੇਟ ਬੜਾ ਹੈ ਬਾਕੀ ਮਹੀਨੇ ਜ਼ਿਆਦਾ ਵੇਟ ਸਾਰੇ ਮਹੀਨੇ ਜ਼ਿਆਦਾ ਹੈ ਪਾਰੀ ਹੈ ਖੜੀ ਜੀ ਕਿਵੇਂ ਤੂੰ ਕਹਿਣਾ ਮੈਂ ਕੰਬਦੇ ਨੇ ਪਜਾਵ ਲੱਗੇ ਨੇ ਮਰਜੀ ਪਾਈ ਬੰਦਾ ਕੰਬਦਾ ਹੀ ਹਣਾ ਬੰਦਾ ਬੰਦਾ ਆਈ ਜਾ ਮਸ਼ੀਨ ਨੇ ਮਸ਼ੀਨ ਕੰਮ ਦੀ ਬੰਦਾ ਕੰਮਦਾ ਬੰਦੇ ਨਾ ਮਸ਼ੀਨ ਨੇ ਬੰਦਾ ਕੰਮਦਾ ਮਸ਼ੀਨ ਨੇ ਕੰਮ ਦੀ ਪਤਾ ਕਿ ਕੰਮ ਜੇਗਾ ਕਰੇ ਮਸ਼ੀਨ ਕੰਮੇਗੀ ਤੇ ਬੰਦਾ ਕਰੇ ਚੱਲਾ ਮਾਲ ਚੱਕ ਰਾਈ ਮਾਲ ਦੇਖੋ ਜੀ ਤੁਹਾਨੂੰ ਦਿਖਾਉਂਦੇ ਕਿੱਦਾਂ ਦਾ ਮਸ਼ੀਨ ਕੱਢਿਆ ਕਿਵੇਂ ਦਾ ਕੱਢੂਗੀ ਉਹ ਥੋੜੀ ਹਰੀ ਫਲੀ ਮੰਗਦੇ ਨਾ ਹਰੀ ਫਲੀ ਤਾਂ ਉੱਤੇ ਆਂਦੀ ਵੀ ਆ ਨਾ ਹਰੀ ਫਲੀ ਆਉਂਦੀ ਉਹਨੂੰ ਆ ਸੰਨੀ ਦੋਣੇ ਇੱਧਰ ਲੈ ਆ ਰਹਿਟਰਾ ਚੱਕਰ ਮਿੱਤਰਾ ਕਾਰ ਨੇ ਕੱਢਦੇ ਥੋੜੇ ਚੱਕਰ ਵਧਾਉਣੇ ਪਾਣਗੇ ਥੱਲੇ ਰੱਖੀ ਬੰਦੇ ਬਣਾਵਾ ਕੇ ਛਾਉਣ ਵਧਾਵਾਗਾ ਬੈਲਟ ਲਾਈ ਫਿਰ ਦੇਖੀ ਕਰ ਰਹਾ ਗੱਲ ਹੁਣ ਕੀ ਆ ਵੀ ਕੀ ਜਾਂਦਾ ਉੱਤੇ ਨਾ ਸੁਣਨ ਲੱਗ ਆਪਣੇ ਬਾਏ ਥੱਲੇ ਆਉਣਾ ਕਾੜਦੇ ਹੁਣ ਦਾਣੇ ਅਸੀਂ ਤੇਰੇ ਮੂੰਹ ਹੰਡੇ ਦੇ ਪੈ ਤੂੰ ਫਰੀਅਰ ਕੱਟ ਲਵਰ ਮੜਾਇਆ ਦਾ ਨਾ ਨਹੀਂ ਨਹੀਂ ਫਰੀਅਰ ਚੱਲਿਆ ਕਿੱਥੇ ਇਹ ਤਾਂ ਮੈਂ ਜਾ ਤਾ ਯਾਰ ਤੂੰ ਗੱਲ ਹੋਣ ਦੀ ਜਾ ਮੈਨੂੰ ਪਤਾ ਹੋਣਾ ਚਾਹੀਦਾ ਯਾਰ ਮਸ਼ੀਨ ਕਰ ਕੀ ਹੈ ਕਿ ਬੈਲਟ ਨਹੀਂ ਚੜਦੀ ਵੀ ਬੈਲਟ ਉੱਠ ਜਾਂਦੀ ਹੈ ਜਾ ਪਤਾ ਲਾਇਆ ਕੋਲ ਜਾ ਕੇ ਬੰਦੇ ਸਾਡੇ ਸਾਡੇ ਬੰਦੇ ਫਸ ਗਏ ਅੱਡੇ ਉੱਤੇ ਪਤਾ ਇਹ ਇੱਥੇ ਵੇਖੀ ਜਾਂਦਾ ਕੀ ਕਰਦਾ ਪਿਆ ਉਹ ਕੀ ਕਰਦਾ ਪਿਆ ਕੱਲਾ ਬੰਦਾ ਲੱਗਾ ਹੋਇਆ ਥੱਲੇ ਜਾ ਖਲੋਗਾ ਪਿਆੜੀ ਕੋਈ ਨਹੀਂ ਬੰਦ ਕੀਤਾ